ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਇੱਧਰ ਆਪਾਂ ਲੱਗੇ ਹਾਂ ਹੁਣ ਤੋਰੀਆਂ ਚੀਰਨ ਵਾਸਤੇ। ਹੁਣ ਸ਼ਾਮ ਦੇ ਨਾ 5:30 ਵਜੇ ਦਾ ਹੋ ਗਿਆ ਟਾਈਮ ਤੇ ਮੌਸਮ ਹੈਗਾ ਬਹੁਤ ਵਧੀਆ। ਦੇਖੋ ਜੀ, ਸਬਜ਼ੀ ਦਾ ਤਾਂ ਇੰਨਾ ਜ਼ਿਆਦਾ ਔਖਾ ਹੋਇਆ ਪਿਆ ਨਾ, ਮੀਂਹ ਪੈਣ ਕਰਕੇ ਨਾ ਬਿਲਕੁਲ ਵੀ ਸਬਜ਼ੀ ਨਹੀਂ ਉਤਰਦੀ ਹੈਗੀ। ਤੇ ਸਾਰੇ ਖੇਤ ਦੇ ਵਿੱਚ ਫਿਰ ਕੇ ਨਾ ਇੰਨਾ ਇੰਨਾ ਪਾਣੀ ਖੜ੍ਹਾ ਤਾ, ਕੱਪੜੇ ਵੀ ਭਿੱਜ ਗਏ ਸਾਡੇ ਤਾਂ, ਤੇ ਚੱਪਲਾਂ ਵੀ ਵਿੱਚੇ ਧੱਸ ਗਈਆਂ, ਇੰਨਾ ਬੁਰਾ ਹਾਲ ਹੋਇਆ। ਤਾਂ ਕਿਤੇ ਜਾ ਕੇ ਨਾ ਇੰਨੀਆਂ ਕੁ ਤੋਰੀਆਂ ਮਿਲੀਆਂ ਏ। ਤੇ ਅੱਜ ਤਾਂ ਨਾ ਬਸ ਯਾਦ ਹੀ ਰਹੂਗਾ ਵੀ ਤੋਰੀਆਂ ਖਾਣੀਆਂ ਕਿਹੜੇ ਸੌਖੀਆਂ ਪਈਆਂ ਏ। ਐ ਨਾਲੇ ਸੱਪਾਂ ਤੋਂ ਵੀ ਡਰ ਲੱਗਦਾ ਤਾ ਵੀ ਕਿਤੇ ਸੱਪ ਵੀ ਨਾ ਹੋਣ, ਪਾਣੀ ਦੇ ਵਿੱਚ ਕਿਹੜੇ ਪਤਾ ਲੱਗਦਾ ਏ। ਫੇਰ ਨਾ ਪਾਣੀ 'ਚ ਨਾ ਤੋਰੀਆਂ ਵੀ ਇਸ ਤਰ੍ਹਾਂ ਡੁੱਬੀਆਂ ਪਈਆਂ ਤੀਆਂ। ਚਲੋ ਫੇਰ ਵੀ ਸਬਜ਼ੀ ਜੋਗੀਆਂ ਤੋਰੀਆਂ ਬਣ ਗਈਆਂ ਏ। ਇਹ ਦਿਨਾਂ ਦੇ ਵਿੱਚ ਆ ਕੇ ਨਾ ਸਬਜ਼ੀ ਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ। ਚਲੋ ਜੀ, ਮੈਂ ਕਿਹਾ ਹੁਣ ਵਿਹੜੇ ਵਿੱਚ ਬਹਿ ਕੇ ਹੀ ਸਬਜ਼ੀ ਕੱਟ ਲੈਂਦੇ ਹਾਂ। ਤੇ ਹੁਣ ਮੌਸਮ ਬਹੁਤ ਵਧੀਆ, ਨਹੀਂ ਤਾਂ ਅੱਗੇ ਬਿਲਕੁਲ ਨਹੀਂ ਤਾਂ ਬੈਠ ਹੁੰਦਾ ਹੈਗਾ। ਹੁਣ ਤਾਂ ਇੰਨੀ ਜਲਦੀ ਮੀਂਹ ਆ ਜਾਂਦਾ ਨਾ, ਸਵੇਰੇ ਦੋ ਵਾਰੀ ਮੀਂਹ ਪੈ ਲਿਆ ਸਾਡੇ ਪਿੰਡ ਦਾ ਇੱਥੇ, ਇੰਨਾ ਜ਼ਿਆਦਾ ਮੀਂਹ ਆਉਂਦਾ ਹੈ। ਤੇ ਹੁਣ ਬੱਦਲਵਾਈ ਵੀ ਬਹੁਤ ਜ਼ਿਆਦਾ ਬਣੀ ਹੋਈ ਹੈ। ਇੱਕ ਭੈਣ ਨੇ ਮੈਨੂੰ ਮੈਸੇਜ ਕੀਤਾ, ਕਹਿੰਦੀ, "ਦੀਦੀ, ਸਾਡੇ ਹਫ਼ਤਾ ਹੋ ਗਿਆ," ਕਹਿੰਦੀ, "ਬਿਲਕੁਲ ਵੀ ਇੱਕ ਕਿਣੀ ਨਹੀਂ ਗਿਰੀ ਹੈਗੀ।" ਮੈਂ ਕਿਹਾ, ਸਾਡੇ ਤਾਂ ਇੱਥੇ ਕੱਪੜੇ ਵੀ ਨਹੀਂ ਸੁੱਕਦੇ ਹੈਗੇ, ਇੰਨਾ ਜ਼ਿਆਦਾ ਮੀਂਹ ਪੈਂਦਾ ਹੈ। ਜਿੱਦਾਂ ਔਖਾ ਹੋਇਆ ਪਿਆ, ਕਹਿੰਦੀ ਬਿਲਕੁਲ ਨਹੀਂ ਮੀਂਹ ਪੈਂਦਾ। ਮੈਂ ਕਿਹਾ ਵੀ ਸਾਡੇ ਤਾਂ ਇੱਥੇ ਲਗਾਤਾਰ ਮੀਂਹ ਪਈ ਜਾਂਦਾ ਇੰਨਾ।
कौन सा जगह में?
ਹੁਣ ਇੰਨਾ ਨਹੀਂ ਮੈਨੂੰ ਪਤਾ ਉਹ ਭੈਣ ਕਿੱਥੇ ਦੀ, ਉਹਨੇ ਮੈਸੇਜ ਕਮੈਂਟ ਕਰਿਆ ਤਾਂ।
बहुत जगह में ਮੀਂਹ नहीं आ रहा है, बहुत जगह में।
ਕਹਿੰਦੀ ਵੀ, ਮੈਂ ਕਿਹਾ ਵੀ ਸਾਨੂੰ ਤਾਂ ਇੰਨਾ ਤੰਗ ਕਰਿਆ ਪਿਆ ਮੀਂਹ ਨੇ, ਜਿਹੜਾ ਲਗਾਤਾਰ ਇਹ ਮੀਂਹ ਪਈ ਜਾਂਦਾ ਹੈ।
जहाँ आना चाहिए वहाँ बारिश नहीं है।
ਇੱਧਰਲੇ ਪਾਸੇ ਦੇਖ ਲੈ ਕਿੰਨਾ ਪਾਣੀ ਓ ਪਾਣੀ ਹੋਇਆ ਪਿਆ, ਮਕਾਨ ਵੀ ਡੁੱਬੇ ਪਏ ਆ।
बहुत ज़्यादा, बहुत नुकसान हुआ दीदी।
ਸਾਡਾ ਤਾਂ ਧਨੀਆ ਬੀਜੇ ਹੋਏ, ਇਹ ਨਹੀਂ ਹੁੰਦਾ ਹੈਗਾ। ਇਹਨੂੰ ਕਦੇ ਢੱਕਦੇ ਆ, ਫੇਰ ਨੰਗਾ ਕਰਦੇ ਆ, ਸਾਰਾ ਧਨੀਆ ਮਰ ਗਿਆ। ਬਸ ਜਿੱਦਣ ਤੇ ਨੌਮੀ ਆ ਗਈ ਨਾ, ਫੇਰ ਨਹੀਂ ਮੀਂਹ ਪੈਣਾ ਹੈਗਾ।
कितना तारीख को?
ਪਤਾ ਨਹੀਂ ਕਿਹੜੀ ਤਰੀਕ ਦੇ, ਉਹਦੇ ਵਿੱਚ ਜੰਤਰੀ 'ਚ ਪਤਾ ਲੱਗੂਗਾ, ਉਸ ਤੇ ਮਗਰੋਂ ਨਾ ਫੇਰ ਫਰਕ ਪੈ ਜਾਂਦਾ ਹੈ। ਤੋਰੀਆਂ ਵੈਸੇ ਹਲੇ ਮੈਂ ਕਹਿੰਦੀ ਸੀ ਵੀ ਜਿਵੇਂ ਪਾਣੀ 'ਚ ਡੁੱਬੀਆਂ ਹੋਈਆਂ ਤੇ ਨਾ ਵੀ ਖਰਾਬ ਨਿਕਲਣਗੀਆਂ, ਪਰ ਉਹ ਸਾਰੀਆਂ ਤੋਰੀਆਂ ਵਧੀਆ ਨੇ। ਹੁਣ ਤਾਂ ਬਹੁਤ ਦਿਨ ਹੋ ਗਏ, ਇੱਕ ਮਹੀਨਾ ਹੋ ਗਿਆ ਪੂਰਾ ਤੋਰੀਆਂ ਦੀ ਸਬਜ਼ੀ ਬਣਾਈ ਨੂੰ। ਆਹ ਵੀ ਪਤਾ ਨਹੀਂ ਕਿਵੇਂ ਉਤਰੀਆਂ, ਪਤਾ ਨਹੀਂ ਕਿਵੇਂ ਨਹੀਂ, ਟਾਈਮ ਬਾਅਦ ਇਹ ਤੋੜੀਆਂ।
बहुत ज़्यादा लगा हुआ था।
ਸਬਜ਼ੀ ਹੈਗੀ ਓ ਨਹੀਂ ਕੋਈ, ਸਵੇਰ ਵੇਲੇ ਹੀ ਹੋ ਜਾਂਦਾ ਹੈ, ਹਾਏ ਕਿਹੜੀ ਸਬਜ਼ੀ ਬਣਾਈਏ, ਸਬਜ਼ੀ ਦਾ ਇੰਨਾ ਜ਼ਿਆਦਾ ਔਖਾ ਹੋਇਆ ਪਿਆ। ਬਸ ਆਖਦੇ ਨੇ ਆਲੂ ਏ ਖਾਈ ਜਾਓ, ਦਾਲਾਂ ਖਾਈ ਜਾਓ।
आज खाइएगा हरा सब्जी।
ਹਾਂ, ਅੱਜ ਤਾਂ ਹਰੀ ਸਬਜ਼ੀ ਹੋਵੇ, ਜੇ ਨਾਲ ਹੋਵੇ ਨਾ ਮੱਕੀ ਦੀ ਰੋਟੀ, ਫੇਰ ਤਾਂ ਬਹੁਤ ਵਧੀਆ ਲੱਗੇ।
मक्की का रोटी या तोरी का सब्जी।
ਹਾਂ, ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ।
आगे बहुत खाता था।
ਇਹ ਸਰਦੀਆਂ ਦੇ ਵਿੱਚ ਮੱਕੀ ਦੀ ਰੋਟੀ ਵਧੀਆ ਲੱਗਦੀ ਹੈ। ਇਹ ਦਿਨਾਂ ਦੇ ਵਿੱਚ ਤਾਂ ਹੁਣ ਕਣਕ ਦੀ ਰੋਟੀ ਖਾਣੀ ਪੈਣੀ ਹੈ।
हम लोग तो मक्की की रोटी, सरसों का साग ही ठीक है। एक
ਹਲੇ ਤਾਂ ਸਾਗ ਵੀ ਨਹੀਂ ਹੋਣੇ ਹੈਗੇ, ਹਲੇ ਤਾਂ ਹੁਣ ਆਏ ਆ ਲਗਾਤਾਰ ਮੀਂਹ ਪਈ ਜਾਂਦਾ ਨਾ, ਸਾਗ ਵੀ ਕਿਤੇ ਜਾ ਕੇ ਭਾਦੋਂ ਦੇ ਵਿੱਚ ਬੀਜ ਹੋਣੇ ਆ।
ਫੇਰ ਤਾਂ ਸਾਗ ਹੋਏ ਤੇ ਤਾਂ ਮੌਜ ਹੈ, ਫੇਰ ਤਾਂ ਹੋਰ ਸਬਜ਼ੀਆਂ ਬਹੁਤ ਆ ਜਾਂਦੀਆਂ ਏ। ਸ਼ਲਗਮ ਹੋ ਗਈ, ਹਰੇ ਮਟਰ, ਗਾਜਰਾਂ, ਇਸ ਤਰ੍ਹਾਂ ਦੀਆਂ ਸਬਜ਼ੀਆਂ ਮੁੱਕਦੀਆਂ ਨਹੀਂ ਹੈਗੀਆਂ। ਇਹ ਦਿਨਾਂ ਦੇ ਵਿੱਚ ਬਹੁਤ ਪਰੇਸ਼ਾਨੀ ਹੋਈ ਪਈ ਹੈ।
2 महीना परेशान है।
ਹੋਰ ਐਤਕੀ ਤਾਂ ਪਤਾ ਨਹੀਂ ਅਮਰੂਦਾਂ ਨੂੰ ਵੀ ਕਿਆ ਹੋ ਗਿਆ, ਅਮਰੂਦਾਂ ਦੇ ਵਿੱਚ ਵੀ ਇੰਨੇ ਜ਼ਿਆਦੇ ਸੁੰਡ ਪਏ ਪਏ ਆ।
ਮੀਂਹ ਕਰਕੇ ਸੁੰਡ।
ਹੋਰ ਮੀਂਹ ਕਰਕੇ ਤਾਂ ਬਹੁਤ ਬੁਰਾ ਹਾਲ ਹੈ। ਬਸ ਇਹ ਤਾਂ ਮੈਂ ਹੁਣ ਫਟਾਫਟ ਕੱਟ ਕੇ ਨਾ ਤੜਕਾ ਲਾ ਦੇਣਾ। ਸ਼ਾਮ ਜੀ ਨੂੰ ਤਾਂ ਇੰਨਾ ਜ਼ਿਆਦਾ, ਰਾਤ ਕੁਵੇਲਾ ਹੋ ਗਿਆ ਬਹੁਤ। ਨਹੀਂ ਇੰਨਾ ਟਾਈਮ ਤਾਂ ਕਦੇ ਹੋਇਆ ਨਹੀਂ ਦੇਖ, ਰਾਤ 9:30 ਵੱਜ ਗਏ ਰੋਟੀ ਨੂੰ।
इतना लेट?
ਉਹ ਲੇਟ ਹੋ ਗਏ, ਫਿਰ ਭੈਣ ਦਾ ਫੋਨ ਆ ਗਿਆ, ਫਿਰ ਭੈਣ ਨੇ ਗੱਲਾਂ ਕਰੀ ਗਈ। ਫੇਰ ਨਾ ਜਦ ਬੰਦਾ ਗੱਲਾਂ ਦੇ ਵਿੱਚ ਲੱਗ ਜਾਂਦਾ ਨਾ, ਫੇਰ ਨਹੀਂ ਪਤਾ ਲੱਗਦਾ ਹੈਗਾ। ਫੇਰ ਨਾ ਬੰਦਾ ਛੱਡਣ ਜੋਗਾ ਏ, ਨਾ ਬਸ ਕਰਨ ਜੋਗਾ ਏ।
रखने के लिए भी बोलेगा तो बुरा मान।
ਹੈਂ?
रखने के बोलेगा तो बुरा मानते।
ਲੈ ਹੋਰ, ਚੱਲ ਆਏਂ ਆ, ਬਾਹਰੋਂ ਫੇਰ ਫੋਨ ਆਉਂਦਾ, ਫੇਰ ਗੱਲਾਂ ਤਾਂ ਕਰਨੀਆਂ ਪੈਂਦੀਆਂ ਏ। ਹੁਣ ਬਾਹਰਲਿਆਂ ਕੋਲ ਕਿੱਥੇ ਟਾਈਮ ਹੈ, ਹੁਣ ਤੂੰ ਤਾਂ ਵਿਹਲੀ ਐ, ਤੈਨੂੰ ਤੇਰੇ ਵਰਗੀ ਤਾਂ ਬੰਦਾ ਜਵਾਬ ਵੀ ਦੇ ਦੂਗਾ ਵੀ ਹਰੇ ਤੇਰੇ ਨਾਲ ਗੱਲ ਨਹੀਂ ਕਰਨੀ ਹੈਗੀ। ਇਹ ਦੇਖੀ ਉਹ ਨਾ ਇੱਕ ਤੂੰ ਐਂ ਕਰ ਹੁਣ, ਤੂੰ ਜਾ ਕੇ ਨਾ ਅਨਾਰ ਤੋੜ ਕੇ ਲੈ ਕੇ ਆ, ਖਾਈਏ।
अनार तोड़ा है कि नहीं?
ਦੇਖਦੇ ਆ ਵੀ ਚਾਹ ਪੱਤੀ ਜਿਹੜੀ ਪਾਈ ਤੀ ਨਾ, ਵੀ ਅਨਾਰ ਆਪਣੇ ਬਣ ਗਏ ਕਿ ਨਹੀਂ ਬਣ ਗਏ, ਦੋਏ ਤੋੜ ਕੇ ਲਿਆ।
जा रहा है अनार तोड़ने।
ਜਿਹੜੇ ਬੜੇ ਬੜੇ ਅਨਾਰ ਆ, ਉਹ ਤੋੜ ਲਈਂ।
कितना? एक, दो।
ਦੋ ਤੋੜ ਲਈਂ, ਹੋਰ ਨਾ ਤੋੜੀਂ, ਫੇਰ ਕੱਲ੍ਹ ਨੂੰ ਪਰਸੋਂ ਨੂੰ ਫੇਰ ਤੋੜ ਲਾਂਗੇ।
दीदी, और भी था।
ਉਹ ਤਾਂ ਵਿੱਚੇ ਆ ਟਾਹਣੀਆਂ ਦੇ, ਪਤਾ ਨਹੀਂ ਲੱਗਦਾ ਹੈਗਾ। ਤੂੰ ਦੋ ਤੋੜ ਲਿਆ ਜਿਹੜੇ ਬੜੇ ਬੜੇ ਲੱਗੇ ਹੋਏ ਆ। ਮੈਂ ਕਿਹਾ ਮੇਰੀ ਦੀਦੀ ਨੇ।
देखिए कितना बड़ा बड़ा अनार है। दीदी, इसमें चाय पत्ती रखा था, देखिए कितना अच्छा कलर आया।
ਹਾਂ, ਚਾਹ ਪੱਤੀ ਪਾਈ ਤੀ।
देखिए, अनार या कोई भी फल होने से उसको धोकर खाइए, बहुत अच्छा लगता है। धोकर इसमें नहीं, हम इसको नहीं तोड़ रहा था, अब जान के तोड़ने दिए।
ਆਪਣੀ ਦੀਦੀ ਕੋਲ ਅਨਾਰ ਲੈ ਕੇ ਆਈ ਹੈ। ਦੇਖਿਆ ਫਿਰ ਚਾਹ ਪੱਤੀ ਪਾਈ ਦਾ ਕਮਾਲ। ਦੇਖ ਲੈ, ਜਿਹੜੇ ਅਨਾਰ ਝੜਦੇ ਤੇ ਨਾ ਰੇਖਾ, ਦੇਖ ਲੈ ਹੁਣ ਚਾਹ ਪੱਤੀ ਪਾਉਣ ਦੇ ਨਾਲ ਕਿੱਡੇ ਕਿੱਡੇ ਅਨਾਰ ਹੋ ਗਏ ਨੇ।
ये और बड़ा बड़ा होना।
ਹੋਰ ਹੋ ਜਾਣਾ ਬੜਾ।
ਵਿੱਚੋਂ ਦੇਖ ਲਾਲ ਨੇ ਕਿਵੇਂ ਨੇ।
ਨਾ, ਪੂਰੇ ਵਧੀਆ ਹੋਣਗੇ। ਮਲੇਰਕੋਟਲੇ ਤੇ ਲਿਆਂਦਾ ਹੋਇਆ ਇਹ ਬੂਟਾ, ਇਹਨੂੰ ਆਪਾਂ ਛਿੱਲ ਕੇ ਖਾਂਦੇ ਆ।
नहीं हुए।
ਲੈ, ਆਹ ਤੇ ਆ ਕੀ ਆ?
नहीं है।
ਨਾ, ਨਾ, ਹੋ ਗਏ। ਲੈ, ਦਾਣੇ ਤਾਂ ਐਨ ਪੂਰੇ ਲਾਲ ਹੋਏ ਪਏ ਆ।
ਇਹਦੇ ਸਾਰੇ ਬੀਜ ਕੱਢ ਕੇ ਨਾ ਵੰਡ ਕੇ ਖਾਵਾਂਗੇ। ਜੇ ਬੰਦਾ ਮਿਹਨਤ ਕਰਦਾ ਨਾ, ਉਹ ਮਿਹਨਤ ਦਾ ਫਲ ਤਾਂ ਮਿਲਦਾ ਹੀ ਜ਼ਰੂਰ ਹੈ। ਇੰਨੀਆਂ ਰੇਹਾਂ ਸਪਰੇਹਾਂ, ਦੇਸੀ ਖਾਦ, ਇੰਨੀਆਂ ਚੀਜ਼ਾਂ ਪਾਈਆਂ ਤੀਆਂ ਨਾ, ਬਸ ਫੁੱਲ ਆਉਂਦਾ ਤਾਂ ਸਾਰਾ ਹੀ ਝੜ ਜਾਂਦਾ ਤਾ। ਕੋਈ ਕੋਈ ਕਹਿੰਦਾ ਤਾ ਵੀ ਇਹਦੇ ਵਿੱਚ ਪਾਣੀ ਵੱਧ ਤੋਂ ਵੱਧ ਪਾਓ।
लेकिन
ਫੇਰ ਜਦ ਮੈਂ ਚਾਹ ਪੱਤੀ ਪਾਉਣ ਲੱਗ ਗਈ ਨਾ, ਤੇ ਇੰਨਾ ਜ਼ਿਆਦਾ ਫਲ ਆਇਆ ਨਾ, ਬਿਲਕੁਲ ਵੀ ਫਲ ਝੜਿਆ ਨਹੀਂ ਹੈਗਾ। ਦੇਖ ਲੈ ਹੁਣ ਕਿੱਡੇ ਕਿੱਡੇ ਅਨਾਰ ਲੱਗਦੇ ਆ।
हाँ, ये और बड़ा होगा शायद ना दीदी, कि इतने ही है?
ਹੋਰ ਜਿਹੜੇ ਲੱਗੇ ਹੋਏ ਨਾ, ਬੜੇ ਤਾਂ ਇਹ ਇਹਨਾਂ ਨੇ ਐਡੇ ਕੇ ਹੋਣਾ ਏ, ਪਰ ਇਹਦੇ ਵਿੱਚ ਜਿਹੜਾ ਰਸ ਆ ਨਾ, ਉਹ ਐਨ ਚੰਗੀ ਤਰ੍ਹਾਂ ਹੋ ਗਿਆ। ਘਰ ਦੇ ਅਨਾਰ ਦੀ ਮੌਜ ਤਾਂ ਹੈਗੀ ਆ।
बिना ये इसका केमिकल का।
ਬਿਨਾਂ ਰੇਹ ਸਪਰੇਅ ਤੋਂ ਆ। ਚਾਹ ਪੱਤੀ ਨਾਲ ਤਾਂ ਨਾ ਫਲ ਮੁੱਕਦੇ ਨਹੀਂ ਹੈਗੇ। ਲੈ, ਹੁਣ ਇਹਨੂੰ ਛਿੱਲ ਕੇ ਨਾ ਵੰਡ ਕੇ ਖਾਂਦੇ ਆ। ਇਹ ਕਈ ਕਿਸਮਾਂ ਹੁੰਦੀਆਂ ਇਹਨਾਂ ਦੀਆਂ ਨਾ। ਦਾਣਿਆਂ ਨਾਲ ਤਾਂ ਤੂੰ ਦੇਖ ਤੂੰ ਕਿੰਨਾ ਜ਼ਿਆਦਾ ਭਰਿਆ ਪਿਆ। ਪਲੇਟ ਲੈ ਕੇ ਆ ਜਾ ਕੇ ਅੰਦਰੋਂ, ਜਾਂ ਥਾਲ ਲੈ ਕੇ ਆ ਇੱਕ, ਲੈ ਕੇ ਆਈ ਚਮਚਾ। ਇੰਨੇ ਮੈਂ ਤੇਰੇ ਆਉਂਦੇ ਨੂੰ ਛਿੱਲਦੀ ਇਹਨੂੰ। ਹਟ ਜਾ ਵਿੱਚੇ ਵੀ। ਇਹ ਬੂਟਾ ਛੋਟਾ ਹੈ ਨਾ, ਜਿਉਂ ਜਿਉਂ ਇਹਨੇ ਬੂਟੇ ਨੇ ਬੜਾ ਹੋਣਾ ਨਾ, ਫੇਰ ਤਾਂ ਇਹਨੂੰ ਵੱਧ ਫਲ ਆਉਣੇ ਆ।
एक
ਨਾਲੇ ਲੱਗਿਆ ਵੀ ਪਹਿਲਾਂ ਹੀ ਫਲ ਆ ਹਲੇ। ਜੇ ਮੈਂ ਕਹਿ ਰਹੀ ਆ ਜੱਦੇ ਚਾਹ ਪੱਤੀ ਪਾਉਣ ਲੱਗ ਜਾਂਦੇ ਨਾ, ਹੁਣ ਨੂੰ ਤਾਂ ਅਨਾਰ ਮੈਂ ਕਹਿੰਦੀ ਆ ਬਹੁਤ ਜ਼ਿਆਦਾ ਹੁੰਦੇ, ਮੁੱਕਣੇ ਨਹੀਂ ਤੇ ਹੈਗੇ।
बाद में हुआ था। ये ठंडी में भी होगा।
ਇਹ ਤਾਂ 12 ਮਹੀਨੇ 30 ਦਿਨ ਬਸ ਲੱਗੇ ਹੀ ਰਹਿੰਦੇ ਆ।
हाँ,
ਉੱਥੇ ਬਹੁਤ ਬੜੀ ਨਰਸਰੀ ਆ ਜਿੱਥੋਂ ਲਿਆਂਦਾ ਇਹ ਮਲੇਰਕੋਟਲੇ ਤੇ।
हम लोग अब उधर में ना पहले सबसे पहले इतना छोटा हुआ था, उसके बाद में इतना, इसके बाद से बड़ा बड़ा होने लगे।
ਦਾਣੇ ਤਾਂ ਇਹਦੇ ਵਿੱਚ ਦੇਖ ਤੂੰ ਕਿਵੇਂ ਨਿਕਲੇ। ਜੇ ਸਰਦੀਆਂ ਦੇ ਵਿੱਚ ਲੱਗੇ ਨਾ, ਜਿਵੇਂ ਕਿੰਨੂ ਦਾ ਜੂਸ ਪੀਂਦੇ ਆ ਨਾ, ਇਸ ਤਰ੍ਹਾਂ ਕੱਢ ਕੇ ਨਾ ਵਿੱਚ ਪਾ ਲਵੇ ਤੇ ਬਹੁਤ ਜ਼ਿਆਦਾ ਨਿਕਲੇ ਇਹਨੇ।
उसमें मिक्स कर। ਦਾਣੇ।
ਹੁਣ ਆਪਾਂ ਵੰਡ ਦਿੰਦੇ ਸਾਰਿਆਂ ਨੂੰ। ਲੈ ਬਈ, ਦੋ ਹੱਥ ਕਰ, ਬਾਬਾ ਜੀ ਦਾ ਭੋਗ। ਗਾਹਾਂ ਤਾਂ ਹੋ ਜਾ।
हमको एक चम्मच।
ਲੈ ਫੜ, ਖੂਨ ਪੂਰਾ ਹੋ ਜਾਊਗਾ ਤੇਰਾ।
कोई खून नहीं पूरा होने वाला इस।
ਕਿਉਂ, ਅੱਜ ਤਾਂ ਖਿਜੀ ਹੋ ਪਈ ਆ। ਲਓ ਮੰਮੀ ਜੀ, ਤੁਸੀਂ ਵੀ ਲਓ। ਆਪਣੇ ਘਰ ਵਾਲੇ ਨਾਲ ਲੜ ਪਈ ਹੋਣੀ ਅੱਜ। ਚਲੋ ਜੀ, ਮੈਂ ਵੀ ਖਾ ਲਵਾਂ।
मीठा है।
ਮਿੱਠੇ ਹੀ ਆ, ਹੋਰ ਖੱਟੇ ਹੁੰਨੇ ਅੰਮਾ। ਰੋਜ਼ ਖਾ ਲਿਆ ਕਰ ਇੱਕ ਅਨਾਰ ਤੋੜ ਕੇ। ਮਿੱਠੇ ਪਏ ਆ।
हाँ।
ਬਹੁਤ ਜ਼ਿਆਦਾ ਟੇਸਟੀ ਨੇ। ਮੰਮੀ ਜੀ, ਕਿਵੇਂ ਆ? ਮਿੱਠੇ ਆ। ਇਹ ਸਿਆਣੇ ਬੰਦਿਆਂ ਵਾਸਤੇ ਨਾ ਅਨਾਰ ਬਹੁਤ ਵਧੀਆ ਹੈ। ਨਾਲੇ ਤਾਂ ਨਾ ਨਿਗਾਹ ਵੀ ਠੀਕ ਰਹਿੰਦੀ ਆ, ਨਾਲੇ ਜਿਵੇਂ ਬਲੱਡ ਘੱਟ ਹੁੰਦਾ ਨਾ, ਉਹ ਵੀ ਪੂਰਾ ਹੋ ਜਾਂਦਾ। ਇਹ ਖਾਣਾ ਚਾਹੀਦਾ। ਜਿਹੜੇ ਚੌਲ ਖਾਂਦੇ ਉਹਨਾਂ ਵਾਸਤੇ ਤਾਂ ਹੈ ਨਹੀਂਗਾ ਪੂਰਾ। ਵੀ ਸਵਾਦ ਹੈ।
ਆ ਵੀ ਕੁਛ ਛੋਟੂ ਦੇ ਦੇਣੇ ਆ, ਸਾਰਿਆਂ ਨੂੰ ਥੋੜ੍ਹੇ ਥੋੜ੍ਹੇ ਵੰਡ ਦੇਣੇ ਆ। ਇਹ ਫਲ
देखिए इतना अच्छा है।
ਇਹੋ ਜਿਹਾ ਰੰਗ ਹੋ ਜਾਣਾ ਤੇਰਾ ਗੁਲਾਬੀ। ਚੱਲ ਮੈਂ ਤਾਂ ਕਹਿੰਦੀ ਹਾਂ ਮੀਂਹ ਤੇ ਪਹਿਲਾਂ ਪਹਿਲਾਂ ਨਾ ਸਬਜ਼ੀ ਕੱਟੀ ਜਾਵੇ। ਆ ਮੀਂਹ ਪੈਣ ਦੇ ਨਾਲ ਮੱਛਰ ਵੀ ਬਹੁਤ ਜ਼ਿਆਦਾ ਹੋਇਆ ਪਿਆ।
कल उधर का जगह जो पूरा गिल्ला था,
ਕਿਹੜਾ ਮੱਝਾਂ ਵਾਲਾ?
जहाँ हम बैठते हैं रोटी ये लेने आते थे।
ਉੱਧਰ ਤਾਂ ਪਾਣੀ ਬਹੁਤ ਖੜਾ। ਮੀਂਹ ਵੀ ਆਉਣੇ ਵਾਲਾ ਰੇਖਾ, ਪੰਗਾ ਤਾਂ ਲੈ ਲਿਆ ਆਪਾਂ ਨੇ ਇੱਥੇ ਸਬਜ਼ੀ ਬਣਾਉਣ ਦਾ।
हाँ, बन जाएगा।
ਜੇ ਆ ਗਿਆ ਨਾ ਮੀਂਹ, ਛਤਰੀ ਲੈ ਕੇ ਬਹਿ ਜੀ। ਤਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਆ ਹੈ।
हाँ हाँ।
ਨਾਲੇ ਲੰਡਨ ਤੇ ਤਾਂ ਆਪਾਂ ਲੈ ਕੇ ਹੀ ਆਏ ਹੋਏ ਆ ਛਤਰੀ। ਬਸ ਇੱਕ ਵਾਰ ਨਾ ਤੇਲ ਗਰਮ ਹੋ ਜਾਵੇ, ਫਟਾਫਟ ਤੜਕਾ ਲਾ ਦਈਏ। ਮੀਂਹ ਤਾਂ ਬਸ ਨਾ ਆਉਣੇ ਵਾਲਾ ਹੀ ਹੈ ਬਸ। ਅੱਗ ਤਾਂ ਬਥੇਰੀ ਮੱਚਦੀ ਆ। ਵੀ ਦੇਖ ਚੁੱਲ੍ਹੇ ਦੀ ਸਬਜ਼ੀ ਦਾ ਤਾਂ ਨਾ ਵੱਖਰਾ ਹੀ ਸਵਾਦ ਹੈ, ਚਾਹੇ ਆਪਾਂ ਗੈਸ ਤੇ ਜਿੰਨੀ ਮਰਜ਼ੀ ਉਹ ਕਰੀ ਜਾਈਏ, ਜਿਹੜੀ ਚੁੱਲ੍ਹੇ ਤੇ ਸਬਜ਼ੀ ਬਣਨੀ ਹੈ ਨਾ, ਉਹ ਸਬਜ਼ੀ ਦਾ ਸਵਾਦ ਹੈ, ਬਹੁਤ ਵਧੀਆ ਲੱਗਦੀ ਹੈ।
आगे का लोग की चूल्हे में ही बनाता था।
ਅੱਗੇ ਤਾਂ ਹੁਣ ਤਾਂ ਗੈਸਾਂ ਤੇ ਤੜਕਾ ਲਾ ਦਿੰਦੇ ਹਾਂ, ਮਿੰਟ 'ਚ ਕੰਮ ਖਤਮ ਕਰ ਦਿੰਦੇ ਆ। ਜਿਹੜੀ ਰੋਟੀ ਵੀ ਬਣਦੀ ਹੈ ਨਾ ਚੁੱਲ੍ਹੇ ਤੇ, ਸਬਜ਼ੀ ਵੀ ਬਣਦੀ ਹੈ ਨਾ, ਉਹ ਵਧੀਆ ਹੈ। ਪਿੰਡਾਂ ਦੇ ਵਿੱਚ ਤਾਂ ਹਰੇਕ ਘਰ ਦੇ ਵਿੱਚ ਸਬਜ਼ੀ ਬਣਦੀ ਉਹ ਚੁੱਲ੍ਹੇ ਤੇ। ਤੇਲ ਐਨ ਗਰਮ ਹੋ ਗਿਆ। ਰਾਮ ਤੋਰੀਆਂ ਦੀ ਸਬਜ਼ੀ। ਇਹ ਤਰੀ ਵਾਲੀ ਤੈਨੂੰ ਵਧੀਆ ਲੱਗਦੀ ਹੈ ਕਿ ਸੁੱਕੀ ਸਬਜ਼ੀ ਵਧੀਆ ਲੱਗਦੀ ਹੈ? ਸੁੱਕੀ। ਜਿਹੜੀ ਰਸ ਮਿੱਸੀ ਜਿਹੀ ਹੁੰਦੀ ਨਾ, ਉਹ ਵੀ ਜ਼ਿਆਦਾ ਵਧੀਆ ਲੱਗਦੀ ਸਬਜ਼ੀ। ਇਹ ਨਾ ਜਿਹੜੀ ਵਿੱਚ ਤਰੀ ਵਾਲੀ ਹੁੰਦੀ ਨਾ, ਉਹ ਸਬਜ਼ੀ ਸਵਾਦ ਲੱਗਦੀ ਹੈ।
हम्म।
ਜਿਹੜੀ ਸੁੱਕੀ ਸੁੱਕੀ ਜਿਹੀ ਆ ਨਾ, ਉਹ ਨਹੀਂ ਮੈਨੂੰ ਵਧੀਆ ਲੱਗਦੀ ਹੈਗੀ। ਤੇ ਲੂਣ ਮਿਰਚ ਪਾਉਣਾ ਇਹਦੇ ਵਿੱਚ, ਕਰਾਰਾ ਹੀ ਪਾਉਣਾ ਹੈ। ਜਿੰਨਾ ਲੂਣ ਮਿਰਚ ਕਰਾਰਾ ਹੋਊਗਾ ਨਾ, ਤੇ ਉਨੀ ਜ਼ਿਆਦਾ ਸਬਜ਼ੀ ਟੇਸਟੀ ਬਣੂਗੀ। ਇੱਕ ਸਾਡੇ ਨਾ ਉਹ ਤਾਂ ਛੋਟੂ ਰੱਖਿਆ ਹੁੰਦਾ ਛੋਟੂ ਹੈ, ਉਹ ਕਹਿੰਦਾ ਵੀ ਜਿਹਦੇ ਮੈਂ ਅੱਗੇ ਨੌਕਰੀ ਕਰਦਾ ਹੁੰਦਾ ਤਾ ਨਾ ਬੀਬੀ ਜੀ, ਕਹਿੰਦਾ ਉਹਦੀ ਘਰ ਵਾਲੀ ਨੇ ਕਿਆ ਕਰਿਆ ਨਾ ਬੀਬੀ ਜੀ ਨੇ, ਕਹਿੰਦਾ ਦੋ ਤੋਰੀਆਂ ਲਿਆਇਆ ਮੈਂ ਹੈ ਖੇਤ ਤੇ ਹੈ, ਕਹਿੰਦਾ ਵਿੱਚ ਇੱਕ ਆਲੂ ਪਾ ਲਿਆ, ਕਹਿੰਦਾ 8 ਜਣੇ ਤੇ ਪਰਿਵਾਰ ਦੇ, ਕਹਿੰਦਾ ਦੇਖੀ ਪਤੀਲਾ ਭਰ ਕੇ ਸਬਜ਼ੀ ਦਾ ਬਣਾਤਾ, ਵਿੱਚ ਨੂਣ ਮਿਰਚ ਪਾਤਾ, ਕਹਿੰਦਾ ਬਹੁਤ ਜ਼ਿਆਦਾ, ਕਹਿੰਦਾ ਆਏ ਤੋਰੀਆਂ ਤੁਰ ਤਿਰਦੀਆਂ ਫਿਰਨ, ਕਹਿੰਦਾ ਸਬਜ਼ੀ ਬਣੀ ਬਹੁਤ ਸਵਾਦ।
कौन सा प्रोग्राम देख रहा था दोपहर को? बहुत अच्छा लग रहा था।
ਕਿਹੜਾ?
दोपहर को जो देख रहा था।
ਉਹ ਤਾਂ ਨਾ ਅਮਨ ਨੂਰੀ ਆਈ ਹੋਈ ਸੀ, ਤੀਆਂ ਮਨਾਈਆਂ ਤੀਆਂ।
अच्छा।
ਹਾਂ, ਬਹੁਤ ਵਧੀਆ ਬੋਲੀਆਂ ਪਾਈਆਂ ਉਹਨੇ। ਇਹਨੇ ਉੱਥੇ ਕੁੜੀਆਂ ਸਾਰੀਆਂ ਇਕੱਠੀਆਂ ਹੋ ਕੇ ਨਾ ਹੇਠਾਂ ਬੋਹੜ ਦੇ ਹੇਠਾਂ ਨਾ ਬਹੁਤ ਵਧੀਆ ਤੀਆਂ ਮਨਾਈਆਂ ਸਾਰੇ।
हम्म।
ਇੱਕ ਬਾਬਾ ਜੀ ਵੀ ਪਹੁੰਚਿਆ ਹੋਇਆ ਤਾਂ।
अच्छी लग रहा था।
ਉਹ ਸਾਰਾ ਪ੍ਰੋਗਰਾਮ ਦੇਖਿਆ ਮੈਂ।
ਬਹੁਤ ਸੋਹਣੀ ਨਾ ਤਿਆਰ ਤਿਆਰ ਹੋ ਕੇ।
हम तो आधा आधा देख के उसके बाद चला गया।
ਤੂੰ ਤਾਂ ਖੜੀ ਹੋ ਨਹੀਂ ਹੈਗੀ, ਤੂੰ ਤਾਂ ਕਹਿੰਦੀ ਮੈਂ ਜਾ ਕੇ ਸੌਣਾ ਹੈ। ਤੂੰ ਦੇਖ ਤਾਂ ਲੰਦੀ ਪ੍ਰੋਗਰਾਮ।
हमको नींद लग रहा था।
ਤੂੰ ਤਾਂ ਨੀਂਦ ਨਹੀਂ ਬਾਜੀ ਕਰੀ ਪਈ ਐ। ਬੱਦਲ ਵੀ ਐਂ ਘੋਰਦਾ ਏ, ਉੱਪਰ ਮੌਸਮ ਦਾ ਕਿਵੇਂ ਦਾ ਹੋਇਆ ਪਿਆ ਏ, ਪੂਰਾ ਐਨ ਨੀਲਾ ਨੀਲਾ ਬੱਦਲ ਹੋਇਆ ਪਿਆ। ਜਿੰਨੀ ਛੇਤੀ ਉਨੀ ਪਛੇਤੀ। ਤੇ ਉਧਰ ਪਿਆਜ਼ ਨਹੀਂ ਗੋਲਡ ਬਰਾਊਨ ਹੋਣੇ ਚਾਹੁੰਦੇ ਹੈਗੇ। ਹੋ ਚੱਲੇ ਗੋਲਡ ਬਰਾਊਨ ਤਾਂ ਮੈਂ ਕਿਹਾ ਮਾੜਾ ਜਿਹਾ ਸੇਕ ਹੋਰ ਲਵਾ ਦੇਵਾਂ ਨਾ। ਬਹਿ ਜਾਂਦੇ ਬੈਠ, ਮੈਂ ਤੋਰੀਆਂ ਪੋਣੀ, ਬੈਠ। ਬਣਾ ਕੇ ਨਾ ਮੈਂ ਨਾ ਤੜਕਾ ਲਾ ਕੇ ਮੈਂ ਹੁਣ ਗੁੰਨ ਲਵਾਂ ਆਟਾ ਹੈ। ਬੈਠੀ ਅੱਗ ਬਾਲੀ ਜਾਈ।
ठीक है।
ਹੁਣ ਫੋਨ ਨਾ ਚਲਾਈ, ਜੇ ਆ ਗਿਆ ਮੀਂਹ ਫੇਰ ਔਖਾ ਹੋ ਜਾਣਾ। ਆਪਣੀ ਡਿਊਟੀ ਨੂੰ ਡਿਊਟੀ ਸਮਝੀ, ਨਹੀਂ ਪੈਸੇ ਕਾਟੇ ਜਾਣਗੇ।
कितना कटेगा?
ਜੇ ਤਾਂ ਬੈਠੀ ਲਗਾਤਾਰ ਫੇਰ ਤਾਂ ਨਹੀਂ ਕਾਟੂੰਗੀ, ਜੇ ਵਿੱਚ ਉੱਠ ਕੇ ਫੋਨ ਚਲਾਉਣ ਲੱਗ ਗਈ ਫੇਰ ਤਾਂ 10% ਕਾਟਣੇ ਹੀ ਪੜेंगे।
अच्छा।
ਚੱਲ ਕਾਹਨੂੰ ਕੱਟਣੇ ਵਿਚਾਰੇ। ਤੜਕਾ ਲੱਗ ਗਿਆ, ਮੀਂਹ ਆਈ ਜਾਓ ਚਾਹੇ ਕੁਛ ਆਈ ਜਾਓ। ਇੱਕ ਵਾਰ ਆਏ ਕਰੀ, ਹੁਣ ਅੱਗ ਨਾ ਬੁਝਣ ਦਈ ਬਿਲਕੁਲ ਵੀ। ਮੈਂ ਗੁੰਨ ਲਵਾਂ ਆਟਾ ਹੈ।
ठीक।
ਚਲੋ ਜੀ, ਹੁਣ ਆਪਾਂ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਇਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। ਰੱਬ ਰਾਖਾ।